ਓਏ ਹੋਏ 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 ਹੋਏ, ਓਏ ਆਹ ਕੀ ਹੋ ਗਿਆ, ਓਏ ਆਹ ਕੀ ਹੋ ਗਿਆ? ਓਏ ਆ ਬਾਈ ਨਵਾਂ ਅਰਜਨ ਟਰੈਕਟਰ ਆ, ਨਵੇਂ ਮਾਡਲ 'ਚ ਆ ਗਿਆ ਛੇ ਸੌ ਪੰਜ। ਇਹਦਾ ਦੇਖਦੇ ਆ, ਲਓ ਵੀ ਇਹਦੀ ਵੀ ਸਟਾਰਟਿੰਗ ਹੋ ਗਈ ਆ। ਇਹ ਟਰੈਕਟਰ ਦਾ ਦੇਖਦੇ ਆ ਕੀ ਸਿਸਟਮ ਆ। ਜ਼ੋਰ ਜ਼ੋਰ ਇਹ ਵੀ ਖਾਸਾ ਮਾਰੀ ਜਾਂਦਾ। ਆਏ ਹਾਏ ਆਏ ਹਾਏ, ਇਹਦਾ ਸਲੋ ਵਾਲਾ ਚੱਲਦਾ ਲੱਗਦਾ। ਦੇਖਦੇ ਆ ਕੀ ਨਤੀਜਾ ਨਿਕਲਦਾ, ਕਿੰਨਾ ਟਾਈਮ ਦੇ ਵਿੱਚ ਇਹ ਘੇਰਾ ਬਗਲ ਕੇ ਆਉਂਦਾ ਵਾ। ਆਜੋ ਦਿਖਾਈਏ ਤੁਹਾਨੂੰ ਬਾਈ। ਓਏ ਲਓ ਜੀ ਚੈੱਕ ਕਰੋ ਬਾਈ, ਚੋਬਰ ਵਾਟਾਂ ਵੜਦਾ ਜਾਂਦਾ, ਵਾਟਾਂ ਹੈਂ, ਵਾਟਾਂ ਵੜਦਾ ਜਾਂਦਾ, ਵਾਟਾਂ।
ਬਾਟਾਂ ਵੜਦਾ ਜਾਂਦਾ।
ਇਹ ਹੁਣ ਕਰੂ ਕਮਾਲ ਬਾਈ। ਆਓ ਦੇਖੋ, ਆਹ ਦੇਖੋ, ਆਏ ਹਾਏ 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 ਹਾਏ, ਖਿੱਚੀ ਚੱਲ ਮਿੱਤਰਾ, ਖਿੱਚੀ ਚੱਲ। ਆਪਾਂ ਦੋ ਅੜਤਾਲੀ ਸਕਿੰਟ ਸੀਗਾ, ਫਿਰ ਦੋ ਖਣੀ ਅਠੱਤੀ ਸਕਿੰਟ ਸੀਗਾ। ਦੇਖਦਾ ਦੋ ਅਠੱਤੀ ਤੋਂ ਆਉਂਦਾ ਕਿ ਨਹੀਂ ਪਹਿਲਾਂ। ਆ ਲਓ ਪੂਰਾ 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 ਫਸਵਾਂ ਮੁਕਾਬਲਾ ਪੂਰਾ। ਓਏ ਹੋਏ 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 ਹੋਏ, ਸਰਾ ਪਹਿਲਾ ਘੇਰਾ ਖਤਮ ਕਰਨ ਦੇ ਵਿੱਚ ਪਹਿਲਾ ਪਹਿਲੀ ਆ ਬਾਈ ਕਗਾਰ ਤੇ ਆ। ਹੁਣ ਦੇਖਦੇ ਆ ਵੀ ਦੂਜੀ ਵਾਰ ਬਗਲਦਾ ਕਿ ਨਹੀਂ। ਬਾਈ ਦਬਦਾ ਆ ਲੱਗਦਾ, ਬਾਕੀ ਦੇਖਦੇ ਆ ਕੀ ਬਣਦਾ। ਓਏ ਹੋਏ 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 ਓਏ ਹੋਏ ਹੋਏ ਓਏ ਹੋਏ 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 ਓਏ ਹੋਏ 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 ਹੋਏ, ਓਏ ਆਹ ਕੀ ਹੋ ਗਿਆ, ਓਏ ਆਹ ਕੀ ਹੋ ਗਿਆ, ਓਏ ਆਹ ਕੀ ਹੋ ਗਿਆ?
ਕੰਮ ਕਸੂਤਾ
ਉਹ ਬਾਈ ਦਾ ਕਸੂਤਾ ਕਰ ਗਿਆ ਕੰਮ।
ਕਸੂਤਾ ਕੰਮ
ਉਹ ਬਾਈ ਨੇ ਅੱਧ ਜੀ ਰੋਕ ਲਿਆ ਪਹਿਲਾ ਘੇਰਾ। ਆਏ ਹਾਏ, ਓਏ ਹੋਏ ਓਏ ਹੋਏ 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 ਓਏ ਹੋਏ ਓਏ ਹੋਏ ਓਏ ਹੋਏ ਹੋਏ ਹੋਏ, ਆਏ ਹਾਏ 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 ਹਾਏ, ਓਏ ਓਏ ਆਹ ਕੀ ਹੋ ਗਿਆ?
ਕੰਮ ਕਹਿੰਦੇ ਕਸੂਤਾ ਕਸੂਤਾ ਕਸੂਤਾ। ਹੇ ਹੇ ਜ਼ੋਰ ਜ਼ੋਰ ਕਰੇ ਜ਼ੋਰ ਬੇਸ਼ਰਮ ਹੁੰਦਾ ਹੈ।
ਬਾਈ ਨੇ ਅੱਧ ਚ ਰੋਕ ਲਿਆ, ਕੀ ਚੱਕਰ ਆ?
ਗੱਲ ਕਹਿੰਦੇ ਪੱਕੀ ਆ, ਪਰ ਦੇਖਦੇ ਹਾਂ ਸਾਹਮਣੇ ਸਾਹਮਣੇ ਸਾਹਮਣੇ।
ਟਰੈਕਟਰ ਖੁੱਲ ਗਿਆ ਮੈਨੂੰ ਲੱਗਦਾ। ਉਹ ਧੂਆਂ ਦੇਖੋ, ਓਏ ਧੂਆਂ ਰੋਲ ਕਰਤਾ ਬਾਈ, ਧੂਆਂ ਰੋਲ।
ਏ ਹੇ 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 ਹੇ।
ਓਹੋ ਓਏ ਹੋਏ,
ਨਹੀਂ ਬਸ ਕਰ ਚੰਦਰਿਆ। ਹਾਂ ਤਾੜੀ ਲੈ ਵੀ ਤਾੜੀ ਮਾਰੋ ਇੱਕ ਵਾਰੀ ਮੁੰਡੇ ਦੇ ਨਾਂ ਤੇ ਯਾਰ, ਤਾੜੀ ਮਾਰੋ ਜ਼ੋਰ।
ਵਾਹ ਹੋ ਗਿਆ ਬਾਈ।
ਇੱਕ ਮਿੰਟ ਬਾਈ, ਇੱਕ ਮਿੰਟ। ਡਰਾਈਵਰ
ਬਾਈ ਕਹਿੰਦਾ ਮੈਂ ਹਿੰਮਤ ਨਹੀਂ ਹਾਰਨੀ, ਹਿੰਮਤ ਨਹੀਂ ਹਾਰਨੀ ਝੋਟਾ ਕਹਿੰਦਾ।
ਟਾਈਮ ਸਟਾਪ ਹੋਵੇਗਾ।
ਆਓ ਯਾਦਾ ਬਾਟਾਂ ਵੜਦਾ ਬਾਈ।
ਤਾੜੀ ਵੱਡੀ ਸਾਰੀ ਉੱਪਿਆਂ ਦੇ ਨਾਂ ਤੇ।
ਆ ਬਾਈ ਕਮਾਲ ਕਰਤੀ ਬੰਦੇ ਨੇ, ਬਹੁਤ ਔਖਾ ਟਰੈਕਟਰ ਕੱਢ ਕੇ ਲੈ ਕੇ ਗਿਆ ਬਾਈ। ਓਏ ਓਏ ਹੋਏ,
ਵੈਰੀਆ ਹੁਣ ਕੀ ਭਾਲਦਾ
ਓਏ ਹੋਏ ਓਏ ਹੋਏ ਓਏ ਹੋਏ, ਹਾਏ ਓਏ ਹਾਏ ਓਏ, ਆ ਤਾਂ ਬੜਾ ਤਕੜਾ ਮੁਕਾਬਲਾ ਬਾਈ ਓਏ। ਹਾਏ ਹਾਏ ਬਾਈ, ਇੱਕ ਗੇੜਾ ਇਹ ਟਰੈਕਟਰ ਨੇ ਹੋਰ ਲਾਉਣਾ, ਇੱਕ ਗੇੜਾ ਇਹ ਟਰੈਕਟਰ ਨੇ ਹੋਰ ਲਾਉਣਾ ਹਜੇ। ਤਿੰਨ ਮਿੰਟ ਦਾ ਟਾਈਮ ਬਾਈ ਪੂਰਾ ਕਰ ਗਿਆ, ਕਿਉਂਕਿ ਉੱਥੇ ਇੱਕ ਜਿਹੜਾ ਟਰੈਕਟਰ ਆ ਉਹ ਥੋੜਾ ਜਿਹਾ ਸਿਸਟਮ ਕਰ ਗਿਆ ਸੀਗਾ, ਤਾਂ ਕਰਕੇ ਹੁਣ ਦੂਜਾ ਘੇਰਾ ਬਾਈ ਉੱਥੇ ਗਰਾਰੀ ਫੇਰ ਨਾ ਫਸ ਜੇ ਕਦੇ, ਕਿਉਂਕਿ ਉੱਥੋਂ ਮਿੱਟੀ ਦੇ ਟਾਇਰ ਟੂਰ ਜੇ ਖੁੱਭ ਗਏ। ਹੁਣ ਦਿਖਾਉਣੇ ਆ ਦੂਜਾ ਗੇੜਾ ਫੇਰ ਲਾਉਣ ਚੱਲਿਆ ਬਾਈ।
ਗੱਲ ਜਿੱਤ ਹਾਰ ਦੀ ਨਹੀਂ ਹੁੰਦੀ, ਗੱਲ ਖੇਡਣ ਦੀ ਹੁੰਦੀ ਆ।
ਗੱਲ ਜ਼ੋਰ ਦੀ ਹੁੰਦੀ ਆ, ਗੱਲ ਤਕਨੀਕ ਦੀ ਹੁੰਦੀ ਆ। ਆ ਆਉਂਦਾ ਬਾਈ ਦੂਜਾ ਗੇੜਾ, ਦੂਜਾ ਗੇੜਾ ਪੂਰੇ ਪੂਰਾ ਕਰਨ ਦੀ ਕਗਾਰ ਤੇ ਆ ਬਾਈ। ਹੁਣ ਨਹੀਂ ਦਬਦਾ ਝੋਟਾ, ਹੁਣ ਨਹੀਂ ਦਬਦਾ। ਥੱਲੇ ਬਾਈ ਦੇ ਅਰਜਨ ਆ ਰੇਤੇ ਵਾਲਾ ਕਹਿੰਦੇ। ਆਏ ਹਾਏ ਹਾਏ, ਹੁਣ ਜਾਂਦਾ ਉੱਡਿਆ ਸਾਰੇ ਟਰੈਕਟਰਾਂ ਨਾਲੋਂ ਵਾਟਾਂ ਵੜਦਾ ਬਾਈ ਓਏ। ਓਏ ਹੋਏ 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 ਹੋਏ, ਹਾਏ ਹਾਏ, ਉਹ ਲੈ ਜਾ, ਉਹ ਲੈ ਜਾ, ਓ ਲੈ ਜਾ।
ਆਓ ਜੋਰ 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 ਜੋਰ।
ਓਏ ਹੋਏ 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 ਹੋਏ,
ਬੱਲੇ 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 ਬੱਲੇ।
ਓਏ ਹੋਏ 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 ਓਏ ਹੋਏ ਹੋਏ ਹੋਏ,
ਹੁਣ ਕੰਮ ਹੁਣ ਕੰਮ।
ਆਏ ਹਾਏ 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 ਬਾਈ ਓਏ ਓਏ ਹੋਏ ਹੋਏ। ਆ ਆ ਗਿਆ ਬਾਈ ਓਏ ਪਤੰਦਰ, ਆ ਆਉਂਦਾ ਪਤੰਦਰ। ਸਿਰਾ ਗੱਲਬਾਤ ਆ ਬਾਈ, ਸਿਰਾ। ਵਾਹ, ਚਾਰ ਮਿੰਟ ਪੈਂਤੀ ਸਕਿੰਟ ਨਹੀਂ ਤਾਂ ਬਾਈ ਨੇ ਬਾਹਲੀ ਛੇਤੀ ਆਇਆ ਨਹੀਂ। ਉੱਥੇ ਇੱਕ ਟਰੈਕਟਰ ਦਾ ਜਿਹੜਾ ਮਾੜਾ ਜਿਹਾ ਖੁੱਭ ਗਈ ਸੀ ਟਰਾਲੀ, ਤਾਂ ਕਰਕੇ ਚੱਕਰ ਪੈ ਗਿਆ। ਲਓ ਜੀ ਬਾਈ, ਕਿੰਨੇ ਟਾਈਮ ਦੇ ਵਿੱਚ ਆ ਗਿਆ? ਚਾਰ ਮਿੰਟ ਪੈਂਤੀ ਸਕਿੰਟ, ਚਾਰ ਮਿੰਟ ਪੈਂਤੀ ਸਕਿੰਟ ਦੇ ਵਿੱਚ ਆਇਆ ਬਾਈ ਇਹ। ਤੇ ਪਰ ਟਰੈਕਟਰ ਬਾਈ ਦਾ ਕਮਾਲ ਦਾ ਜ਼ੋਰ ਪੂਰਾ।
ਇੱਕ ਵਾਰੀ ਤਾੜੀ ਜ਼ੋਰਦਾਰ ਪਹਿਲਾ।
ਓਏ ਹੋਏ, ਸਿਰਾ।